ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ। ਗੋਪਾ ਬੈਂਸ ਭਾਜੀ ਕੱਲ ਮੈਨੂੰ ਕਹਿੰਦੇ ਸੀ ਹੋ ਤੈਨੂੰ ਤਾਰ ਗਿਆ
ਜਲਾਲ ਵੇ।
ਹੋ ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ। ਵਾਲਾ ਕੱਲ ਮੈਨੂੰ ਕਹਿੰਦਾ ਸੀ ਹੋ ਤੈਨੂੰ ਤਾਰ
ਗਿਆ ਜਲਾਲ ਵੇ।
ਹੋ ਕੀ ਬਣੂ ਸਾਡੇ ਕਜਲੇ ਦੀ ਧਾਰ ਦਾ ਸੋਹਣਿਆ, ਬਣੂ ਸਾਡੇ ਕਜਲੇ ਦੀ ਧਾਰ ਦਾ ਕਸੂਤੀ ਰੁੱਤ ਜਦੋਂ ਚੜ ਗਈ।
ਆਏ ਹਾਏ ਹਾਏ।
ਹੋ ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ
ਸੱਜਣਾ
ਹਾਣੀਆਂ
ਪੱਤਿਆਂ ਨਾਲ ਪੱਤਿਆਂ ਨਾਲ
ਉਹ ਉਹ
ਪੱਤਿਆਂ ਨਾਲ ਭਿੜ ਗਈ। ਇੱਕ ਸਾਉਣ ਦਾ
ਮਹੀਨਾ ਰੁੱਤ ਪਿਆਰ
ਦੀ। ਇੱਥੇ ਰੱਖ ਸਾਲ।